ਇਹ ਜੀ ਚਾਰ ਜਨਵਰੀ ਨੂੰ ਇੱਕ ਸਾਡੇ ਕੋਲੇ ਚੋਰੀ ਦਾ ਮੁਕੱਦਮਾ ਦਰਜ ਹੋਇਆ ਸੀ ਕਿ ਇੱਕ ਗੁਪਤਾ ਟਰੇਡਰਸ ਨੇ ਇਹ ਚੂੜਲ ਕਲਾਂ ਵਿਖੇ, ਉੱਥੇ ਇਹਨਾਂ ਦੀ ਇਲੈਕਟ੍ਰੋਨਿਕਸ ਦੀ ਦੁਕਾਨ ਸੀ। ਉਸ ਦਿਨ ਰਾਤ ਨੂੰ ਇਹਨਾਂ ਦੀ ਦੁਕਾਨ ਸਾਰੀ ਹੀ ਸਾਫ਼ ਹੋ ਗਈ। ਤਕਰੀਬਨ ਤੀਹ ਲੱਖ ਰੁਪਏ ਦਾ ਜਿਹੜਾ ਇਹਨਾਂ ਦਾ ਏਸੀ, ਵਾਸ਼ਿੰਗ ਮਸ਼ੀਨਸ ਤੇ ਕੇਬਲ ਤੇ ਤਾਂਬੇ ਦੀਆਂ ਤਾਰਾਂ, ਇਹ ਜਿਹੜਾ ਸਮਾਨ ਚੋਰੀ ਹੋਇਆ ਸੀ। ਕਾਫੀ ਲੰਮੀ ਜਦੋਜਹਿਦ ਤੋਂ ਬਾਅਦ ਟੈਕਨੀਕਲ ਅਸਿਸਟੈਂਸ ਲੈਂਦੇ ਹੋਏ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਸਾਨੂੰ ਟੈਕਨੀਕਲੀ ਬੜਾ ਸਾਊਂਡ ਕੀਤਾ ਹੋਇਆ ਤੇ ਸਾਡੇ ਟੈਕਨੀਕਲ ਟੀਮ ਦੇ ਦਿਲਪ੍ਰੀਤ ਸਿੰਘ ਬੈਠੇ ਐ, ਐਸਐਚਓ ਸਾਹਿਬ, ਚੌਂਕੀ ਇੰਚਾਰਜ, ਇਹਨਾਂ ਦੀ ਟੀਮ, ਸ਼ਗਨਪ੍ਰੀਤ ਸਬ ਇੰਸਪੈਕਟਰ, ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਜੀ। ਟੈਕਨੀਕਲ ਲੀਡਸ ਲੈਂਦੇ ਹੋਏ ਸਾਰੇ ਜਿਹੜੇ ਦੋਸ਼ੀ ਹੈ ਸੱਤ, ਉਹਨਾਂ ਦੇ ਵਿੱਚੋਂ ਪੰਜ ਨੂੰ ਗ੍ਰਿਫਤਾਰ ਕਰ ਲਿਆ ਤੇ ਦੋ ਦੋਸ਼ੀ ਗ੍ਰਿਫਤਾਰ ਕਰਨੇ ਬਾਕੀ ਹੈ ਔਰ ਸਾਰੇ ਦਾ ਸਾਰਾ ਸਮਾਨ ਹੈ ਜਿਹੜਾ ਉਹ ਬਰਾਮਦ ਕਰਾਇਆ ਜਾ ਚੁੱਕਿਆ ਹੈ, ਜਿਨ੍ਹਾਂ ਦੇ ਵਿੱਚ ਤਕਰੀਬਨ ਦਸ ਵਾਸ਼ਿੰਗ ਮਸ਼ੀਨਾਂ, ਦਸ ਏਸੀ, ਚਾਰ ਏਸੀਜ਼ ਦੇ ਯੂਨਿਟ ਤੇ ਜਿਹੜੀ ਇਹਨਾਂ ਨੇ ਗੱਡੀ ਯੂਜ਼ ਕੀਤੀ ਸੀ ਉਹ ਵੀ ਬਰਾਮਦ ਕਰਾਈ ਹੈ। ਤੇ ਗੱਡੀ ਜਦੋਂ ਹੁਣ ਵੈਰੀਫਾਈ ਕੀਤਾ ਤਾਂ ਇਹ ਪਤਾ ਲੱਗਿਆ ਗੱਡੀ ਵੀ ਚੋਰੀ ਦੀ ਹੈ। ਸੋ ਇਸ ਤਰੀਕੇ ਨਾਲ ਇਹ ਇੱਕ ਬੜਾ ਮਾੜਾ ਪ੍ਰਭਾਵ ਜਾ ਰਿਹਾ ਸੀ ਸਮਾਜ ਦੇ ਵਿੱਚ ਤੇ ਭੈੜੇ ਅਨਸਰਾਂ ਨੂੰ ਨੱਥ ਪਾਈ ਹੈ। ਇਸ ਤੋਂ ਇਲਾਵਾ ਜਿਹੜੇ ਕੇਬਲ ਚੋਰੀਆਂ ਕਰਦੇ ਨੇ ਜ਼ਿਮੀਂਦਾਰਾਂ ਦੀਆਂ, ਉਹ ਵੀ ਪਿਛਲੇ ਦਿਨੀ ਅਸੀਂ ਮੁਕੱਦਮਾ ਦਰਜ ਕਰਕੇ ਤਿੰਨ ਜਿਹੜੇ ਕੇਬਲ ਚੋਰ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਚੁੱਕੇ ਹਾਂ, ਤਾਂ ਕਿ ਜਿਹੜਾ ਸਾਡਾ ਜ਼ਿਮੀਂਦਾਰ ਭਾਈਚਾਰਾ ਹੈ ਉਹਦੀ ਜਿਹੜੀ ਸਮੱਸਿਆ ਉਹ ਹੱਲ ਹੋ ਸਕੇ।
ਸਰ, ਜਿਹੜੀ ਆ ਜਿਹੜੀ
ਇਹ ਕਿੱਥੋਂ ਦੇ ਰਿਲੇਟਡ ਨੇ ਦੋਸ਼ੀ ਜੀ?
ਇਹ ਦੋਸ਼ੀ ਜੀ ਜਾਖਲ ਤੋਂ, ਬਖੋਰੇ ਤੋਂ, ਧਾਰਸੂਟ ਤੋਂ, ਤਿੰਨ ਥਾਂ ਤੋਂ ਰਿਲੇਟਡ ਨੇ ਜੀ। ਜਿਹੜਾ ਇਹਨਾਂ ਦਾ ਮੇਨ ਹੈ ਜੀ, ਇੱਕ ਮਨੀਸ਼ ਹੈ ਲੜਕਾ ਜਾਖਲ ਤੋਂ ਤੇ ਇੱਕ ਪਵਨ ਹੈ ਉਹ ਬਖੋਰੇ ਤੋਂ ਹੈ, ਇੱਕ ਹਰਦੀਪ ਸਿੰਘ ਹੈ ਇਹ ਵੀ ਹੈ ਜਿਹੜਾ ਬਖੋਰੇ ਤੋਂ ਹੈ। ਇਹਨਾਂ ਤਿੰਨਾਂ ਨੇ ਪਲੈਨਿੰਗ ਕਰਕੇ ਇੱਕ ਗੱਡੀ ਲੈ ਕੇ ਪੂਰੀ ਰੈਕੀ ਕਰਕੇ ਅੱਗੇ ਮੋਟਰਸਾਈਕਲ ਲਾ ਕੇ ਤਾਂ ਕਿ ਫੜੇ ਨਾ ਜਾ ਸਕੀਏ, ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਤੇ ਬਾਅਦ ਦੇ ਵਿੱਚ ਇੱਕ ਹੋਰ ਹਰਦੀਪ ਸਿੰਘ ਨੂੰ ਐਡ ਕਰਕੇ ਉਹਦੇ ਘਰੇ ਜਾ ਕੇ ਉਹਨੂੰ ਲਾਲਚ ਦੇ ਕੇ ਉਹਦੇ ਘਰੇ ਜਾ ਕੇ ਸਮਾਨ ਛੁਪਾਇਆ ਤੇ ਪੁਲਿਸ ਨੇ ਵਧੀਆ ਤਫਤੀਸ਼ ਕਰਦੇ ਹੋਏ ਸਾਡੀ ਟੀਮ ਨੇ ਇਹਨੂੰ ਸੋਲਵ ਕੀਤਾ ਤੇ ਲੋਕਾਂ ਦਾ ਭਰੋਸਾ ਜਿੱਤਣ ਦੇ ਵਿੱਚ ਸਫਲਤਾ ਹਾਸਲ
ਸਰ, ਇਹ ਮਾ- ਮਾਲ ਕਈ ਜਗ੍ਹਾ ਤੇ ਵੇਚਿਆ ਵੀ ਗਿਆ ਸੀ ਫਿਰ ਉਹਨਾਂ
ਕੁਝ ਥਾਵਾਂ ਤੇ ਮਾਲ ਵੇਚਿਆ ਗਿਆ ਸੀਗਾ ਜੀ।